ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ, ਉਹਨਾਂ ਦੇ ਸਾਨੂੰ ਸਖਤ ਇਹ ਹਦਾਇਤਾਂ ਹੈਗੀ ਕਿ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ, ਸਪੈਸ਼ਲੀ ਗੈਂਗਸਟਰਸ ਦੇ ਅਗੇਂਸਟ ਜਿਹੜਾ ਐਕਸ਼ਨ ਹੈ, ਉਹ ਪੰਜਾਬ ਪੁਲਿਸ ਦਾ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫਰੀਦਕੋਟ ਪੁਲਿਸ ਨੇ ਹਮੇਸ਼ਾ ਹੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈ ਤੇ ਅੱਜ ਦੀ ਜਿਹੜੀ ਸਾਡੀ ਕਾਰਵਾਈ ਹੈ, ਇਹ ਮੈਂ ਬਹੁਤ ਜ਼ਿਆਦਾ ਇੱਕ ਸ਼ਲਾਘਾ ਕਰਾਂਗੀ ਆਪਣੀ ਪੂਰੀ ਸੀਆਈਏ ਫਰੀਦਕੋਟ ਟੀਮ ਦੀ। ਔਰ ਇਹ ਪੂਰਾ ਹੀ ਆਪਰੇਸ਼ਨ ਐਸਪੀਡੀ ਜੋਗੇਸ਼ਵਰ ਗੁਰਾਇਆ ਜੀ ਦੀ ਸੁਪਰਵਿਜ਼ਨ ਹੇਠ ਹੋਇਆ। He was assisted by D S P D Avtar Singh ਔਰ ਡੀਐਸਪੀ ਜੈਤੋ ਇਕਬਾਲ ਸਿੰਘ। ਤਾਂ ਇੱਕ ਕੰਪਲੀਟ ਟੀਮ ਵਰਕ ਫਰੀਦਕੋਟ ਪੁਲਿਸ ਦਾ ਹੋਇਆ ਹੈ, ਜੇ ਚ ਸਾਡਾ ਇੱਕ ਹਫਤੇ ਦਾ ਆਪਰੇਸ਼ਨ ਚੱਲਦਾ ਸੀ, ਜੇ ਚ ਸਾਡੇ ਸੀਆਈਏ ਇੰਚਾਰਜ ਫਰੀਦਕੋਟ ਇੰਸਪੈਕਟਰ ਅਮਰਿੰਦਰ ਗਿੱਲ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਟੈਕਨੀਕਲ ਸੈੱਲ ਦੀ ਟੀਮ ਨੇ ਵੀ ਇਹ ਚ ਬਹੁਤ ਵਧੀਆ ਕੰਮ ਕੀਤਾ।
ਤੇ ਸਾਡਾ ਜਿਹੜਾ ਇੱਕ ਹਫਤੇ ਦਾ ਆਪਰੇਸ਼ਨ ਸੀ, ਉਹਦੇ ਵਿੱਚ ਕੱਲ ਦੋ ਬੰਦੇ ਅਰੈਸਟ ਹੋਏ, ਐਕਿਊਜ਼ਡ ਸੀਗੇ, ਜਿਹਦੇ ਚ ਇੱਕ ਬਲਜੀਤ ਸਿੰਘ ਕੱਦੂ ਔਰ ਇੱਕ ਸਨੀ ਨਾਮ ਕਾ ਬੰਦਾ ਅਰੈਸਟ ਹੋਇਆ, ਜਿਹੜੇ ਦੋਨੋਂ ਹੀ ਕੋਟ ਈਸੇ ਖਾਂ ਮੋਗਾ ਦੇ ਵਸਨੀਕ ਸੀ ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ ਪੁਆਇੰਟ ਤਿੰਨ ਜ਼ੀਰੋ ਵੈਪਨ ਰਿਕਵਰ ਹੋਇਆ। ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋਟ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਦੋ ਸੌ ਚੌਵੀ ਰਜਿਸਟਰ ਹੋਈ ਪੀਐਸ ਸਦਰ ਕੋਟਕਪੁਰਾ 'ਚ। ਇਨ ਦੋਨੋਂ ਐਕਿਊਜ਼ਡ ਦੀ ਜਦੋਂ ਇੱਕ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਇੱਕ ਅਰਸ਼ਦੀਪ ਨਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਉਰ ਕੀਤਾ ਹੈ। ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ। ਤੇ ਫਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਬਹੁਤ ਮੁਸਤੈਦ ਸੀ ਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾਬੰਦੀਆਂ ਕੀਤੀਆਂ ਹੋਈਆਂ ਸੀਗੀ। ਤਾਂ ਇੱਕ ਨਾਕਾ ਐਸਐਚਓ ਬਾਜਾਖਾਨਾ ਨੇ ਇੱਥੇ ਲਗਾਇਆ ਹੋਇਆ ਸੀ, ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ। ਇਹ ਖਣੀਆਂ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇੱਥੇ ਸੇਮ ਨਾਲੇ ਪੁਲ ਦੇ ਨੇੜੇ ਇਹ ਨਾਕਾ ਲੱਗਿਆ। ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਰਿਟੈਲੀਏਸ਼ਨ 'ਚ ਔਰ ਆਪਣੇ ਸੈਲਫ ਡਿਫੈਂਸ 'ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲੱਤ 'ਚ ਉਹ ਫਾਇਰ ਵੱਜੇ। ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਹੈ। ਇਸ ਬੰਦੇ ਦੀ ਪਹਿਚਾਨ ਉਹੀ ਅਰ- ਕਾ- ਅਰਸ਼ ਅ, ਅਰਸ਼ਦੀਪ ਸਿੰਘ ਅ, ਉਰਫ ਅ, ਵਿੱਕੀ ਨਾਮ ਸੇ ਇਹਦੀ ਪਹਿਚਾਨ ਹੋਈ ਹੈ। ਦੱਸਣਯੋਗ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਐਕਿਊਜ਼ਡ ਅਰੈਸਟ ਹੋਏ, ਉਹਨਾਂ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੌਤੀ ਮੰਗਣ ਦੇ ਆਦੀ ਨੇ ਤੇ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਵਿਦੇਸ਼ 'ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ, ਉਹਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ 'ਚ, ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ, ਇੱਥੇ ਇਹਨਾਂ ਨੇ ਫਿਰੌਤੀਆਂ ਦੀ ਮਲਟੀਪਲ ਕਾਲਸ ਕੀਤੀਆਂ ਹੈ। ਮਲਟੀਪਲ ਐਕਸਟੋਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ। ਜਿਹੜਾ ਕੱਲ ਬੰਦਾ ਅਰੈਸਟ ਹੋਇਆ ਬਲਜੀਤ ਕੱਦੂ, ਉਹ ਤੇ ਪੰਦਰਾਂ ਲੱਖ ਰੁਪਏ ਦੀ ਫਿਰੌਤੀ ਮੰਗਣ ਦਾ ਆਲਰੇਡੀ ਪਰਚਾ ਰਜਿਸਟਰਡ ਹੈ। ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ, ਇਹਨੇ ਫਾਇਰਿੰਗ ਦੀ ਤਿੰਨ ਸੇ ਚਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਸ ਆਉਂਦੀ ਹੈ ਤੇ ਆ ਕੇ ਬੰਦਿਆਂ ਨੂੰ ਡਰਾਉਂਦੇ ਹੈ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ 'ਚ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸੀਗੀਆਂ, ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹੈ। ਦੱਸਣਯੋਗ ਗੱਲ ਇੱਕ ਇਹ ਵੀ ਹੈ ਕਿ ਇਹਨੇ ਕੱਲ ਯਾਨੀ ਚੌਦਾਂ ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੋਗਾ ਵਿਖੇ, ਜਿਹੜੀ ਫਰੀਦਕੋਟ ਪੁਲਿਸ ਦੇ ਇੱਕ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈ ਹੈ। ਇਹ ਜਿਹੜੇ ਮਾੜੇ ਅਨਸ- ਅਨਸਰ ਹੈ, ਉਹਨਾਂ ਨੂੰ ਫੜਿਆ ਵੀ ਗਿਆ ਹੈ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ, ਉਹ ਵੀ ਪ੍ਰੀਵੈਂਟ ਹੋਈ ਹੈ। ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮ ਵਰਕ ਹੈ, ਇਹ ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ, ਭਾਵੇਂ ਉਹ ਐਸਐਚਓਜ਼ ਹੈ, ਭਾਵੇਂ ਸੀਆਈਏ ਇੰਚਾਰਜ ਹੈ, ਭਾਵੇਂ ਡੀਐਸਪੀਜ਼ ਨੇ ਔਰ ਜਿਹੜੇ ਸੀਨੀਅਰ ਆਫੀਸਰਸ ਨੇ, ਸਾਰੇ ਹੀ ਫੀਲਡ ਤੇ ਰਹਿੰਦੇ ਨੇ ਔਰ ਇੱਕ ਕੰਪਲੀਟ ਕੋਆਰਡੀਨੇਸ਼ਨ ਦੇ ਨਾਲ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ। ਇਹ 'ਚ ਇਹ ਪੂਰਾ ਹੀ ਆਪਰੇਸ਼ਨ ਸਾਡੀ ਡੀਆਈਜੀ ਰੇਂਜ ਮੈਡਮ ਨੀਲਾਂਬਰੀ ਜਗਦਲੇ, ਉਹਨਾਂ ਦੀ ਡਾਇਰੈਕਸ਼ਨਸ ਹੇਠ ਹੋਇਆ ਹੈ ਔਰ ਉਹਨਾਂ ਨੇ ਇਸ ਪੂਰੇ ਕੇਸ ਨੂੰ ਪਰਸਨਲੀ ਮੋਨੀਟਰ ਕੀਤਾ ਹੈ।
ਕੋਈ ਬੜੇ ਗੈਂਗ ਨਾਲ ਵੀ ਸੰਬੰਧ ਹੈ?
ਜੀ, ਜਿਵੇਂ ਮੈਂ ਕਿਹਾ, ਜਿਹੜਾ ਬਾਹਰ ਬੈਠਾ ਇਹ ਬਦਮਾਸ਼ ਹੈ, ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਹੈ, ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ ਹਾਂ। ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਾਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹੈ, ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਹੈ, ਉਹਨਾਂ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ, ਅਸੀਂ ਜਿੱਥੇ ਵੀ ਹੈਗੇ ਹੋ, ਅਸੀਂ ਉੱਥੇ ਆ ਕੇ ਤੁਹਾਨੂੰ ਫੜਾਂਗੇ।
ਮੈਡਮ, ਪਹਿਲਾਂ ਵੀ ਕੋਈ ਮੁਕੱਦਮੇ ਦਰਜ?
ਹਾਂਜੀ, ਇਹਨਾਂ ਤੇ ਪੁਰਾਣੇ ਮੁਕੱਦਮੇ ਦਰਜ ਹੈਗੇ ਔਰ ਬਲਜੀਤ ਕੱਦੂ ਤੇ ਵੀ ਪੁਰਾਣਾ ਮੁਕੱਦਮਾ ਦਰਜ ਹੈ। ਇਹ ਜਿਹੜਾ ਬੰਦਾ ਅੱਜ ਆਇਡੈਂਟੀਫਾਈ ਹੋਇਆ ਹੈ, ਅ, ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਇਹ ਤੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਰਚਾ ਦਰਜ ਹੈ।
ਮੈਡਮ, ਗੋਲੀ ਵਗੈਰਾ ਲੱਗੀ?
ਕੋਈ
ਕਿੰਨੀ ਕਿੰਨੀ ਗੋਲੀਆਂ ਮੇਰੇ ਚੱਲਣ ਦੇ ਸੰਭਾਵਨਾ ਹੈਗੀ ਇੱਥੇ ਜੀ?
ਜੀ, ਇਹਨੇ ਪੁਲਿਸ ਪਾਰਟੀ ਤੇ ਦੋ ਫਾਇਰ ਕੀਤੇ। ਜਿਹੜਾ ਇੱਕ ਅ, ਜਿਹੜਾ ਬੈਰੀਕੇਡ ਸੀ, ਉਹਦੀ ਵਜ੍ਹਾ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ, ਉਹ ਬੈਰੀਕੇਡ 'ਚ ਵੱਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਜਿਹੜਾ ਇੱਕ ਇਹਨੂੰ ਇਹਦੀ ਲੱਤ 'ਚ ਹਿੱਟ ਹੋਇਆ।
ਮੈਡਮ, ਇਹ ਫਿਰੌਤੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਫਰੀਦਕੋਟ ਦੇ ਏਰੀਆ ਦੇ ਵਿੱਚ ਕਿੰਨੇ ਕੁ ਲੋਕਾਂ ਤੋਂ ਇਹਨਾਂ ਵੱਲੋਂ ਫਿਰੌਤੀ ਜਿਹੜੀ ਮੰਗੀ ਜਾ ਰਹੀ ਸੀ?
ਜੀ, ਫਰੀਦਕੋਟ ਦਾ ਇਹਦੇ ਵਿੱਚ ਹਲੇ ਤੱਕ ਕੋਈ ਵੀ ਅ, ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ। ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ, ਜਿਵੇਂ ਮੋਗਾ, ਅੰਮ੍ਰਿਤਸਰ ਰੂਰਲ, ਤਰਨ ਤਾਰਨ, ਬਾਕੀ ਜ਼ਿਲ੍ਹਿਆਂ 'ਚ ਇਹਨਾਂ ਨੇ ਪੁਰਾਣੀ ਵਾਰਦਾਤਾਂ ਕੀਤੀਆਂ ਸੀਗੀਆਂ ਔਰ ਇਹ ਅੱਜ ਅਰੈਸਟ ਹੋ ਗਏ, ਤਾਂ ਇਹ ਜਿਹੜੀ ਮਲਟੀਪਲ ਵਾਰਦਾਤਾਂ ਅੱਗੇ ਕਰਨਾ ਚਾਹੁੰਦੇ ਸੀ, ਉਹ ਵੀ ਅਸੀਂ ਪ੍ਰੀਵੈਂਟ ਕਰ ਹਾਂਜੀ, ਇਹ ਅੱਜ ਅਰੈਸਟ ਹੋਇਆ।
ਫਿਲਹਾਲ ਇਹ ਇਕੱਲਾ ਹੀ ਹੈ ਜੀ?
ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੈਸਟ ਹੋ ਚੁੱਕੇ ਨੇ। ਦੋ ਵੈਪਨਸ ਰਿਕਵਰ ਹੋਏ ਹੈ ਟੋਟਲ। ਇਹਦੇ ਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ। ਅੱਜ ਜਿਹੜਾ ਵੈਪਨ ਰਿਕਵਰ ਹੋਇਆ, ਉਹ ਜ਼ਿਗਾਨਾ ਵੈਪਨ ਹੈ। ਕੱਲ ਜਿਹੜਾ ਰਿਕਵਰ ਹੋਇਆ ਸੀ, ਉਹ ਪੁਆਇੰਟ ਤਿੰਨ ਜ਼ੀਰੋ ਬੋਰ ਹੈ। ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ।